ਸੋ ਇੱਕ ਵਾਰੀ ਫੇਰ ਤੋਂ ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀਆਂ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਤੇ ਹਾਰਦਿਕ ਵਧਾਈਆਂ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਸ ਦੀ ਤਰਤੀਬ ਮੈਂ ਆਲਰੇਡੀ ਹੀ ਅਨਾਉਂਸ ਕਰ ਚੁੱਕੀ ਹਾਂ।
ਰਾਸ਼ਟਰੀ ਸਲੂਟ, ਸਲਾਮੀ ਸੱਤ।
ਜਨ ਗਣ ਨਾਇਕ ਜಯ ਹੇ ਭਾਰਤ ਭਾਗਯ ਵਿਧਾਤਾ, ਜಯ ਹੇ ਜಯ ਹੇ ਜಯ ਹੇ, ਜੈ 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 ਹੇ।
ਸਤਿਕਾਰਯੋਗ ਪਿਆਰੇ ਪੰਜਾਬ ਵਾਸੀਓ, ਅੱਜ ਸਾਰੇ ਦੇਸ਼ ਵਾਸੀ 78ਵਾਂ ਆਜ਼ਾਦੀ ਦਿਵਸ ਬੜੀ ਧੂਮਧਾਮ ਨਾਲ ਮਨਾ ਰਹੇ ਹਨ। ਮੈਂ ਇਸ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਸ਼ੁਭ ਇੱਛਾਵਾਂ ਤੇ ਵਧਾਈ ਦਿੰਦਾ ਹਾਂ ਅਤੇ ਤੁਹਾਡੇ ਸੁਨਹਿਰੇ ਭਵਿੱਖ ਦੀ ਕਾਮਨਾ ਕਰਦਾ ਹਾਂ। ਅੱਜ ਆਜ਼ਾਦੀ ਦੇ ਦਿਹਾੜੇ ਦੇ ਸਮਾਰੋਹ ਦੇਸ਼ ਭਰ ਵਿੱਚ ਹਜ਼ਾਰਾਂ ਥਾਵਾਂ ਤੇ ਪ੍ਰਭਾਵਸ਼ਾਲੀ ਢੰਗ ਨਾਲ ਇੱਕੋ ਸਮੇਂ ਮਨਾਏ ਜਾਂਦੇ ਹਨ। ਇਹ ਭਾਰਤ ਦੇਸ਼ ਦੇ ਗੌਰਵ ਦਾ ਪ੍ਰਤੀਕ ਹੈ। ਅੱਜ ਤੋਂ 78 ਸਾਲ ਪਹਿਲਾਂ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਦੇਸ਼ ਵਾਸੀਆਂ ਨੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਅਗਵਾਈ ਵਿੱਚ ਆਜ਼ਾਦੀ ਪ੍ਰਾਪਤ ਕਰਨ ਲਈ ਇੱਕ ਵੱਡੀ ਲੜਾਈ ਲੜੀ ਸੀ। ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਆਜ਼ਾਦੀ ਦੇ ਸੰਗਰਾਮ ਵਿੱਚ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਹਨ। ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਸਰਦਾਰ ਕਰਤਾਰ ਸਿੰਘ ਸਰਾਭਾ, ਸ਼ਹੀਦ ਮਦਨ ਲਾਲ ਢੀਂਗਰਾ, ਲਾਲਾ ਲਾਜਪਤ ਰਾਏ ਅਤੇ ਜਲਿਆਂਵਾਲਾ ਗੋਲੀਕਾਂਡ ਦਾ ਬਦਲਾ ਲੈਣ ਲਈ ਪੰਜਾਬੀ ਨੌਜਵਾਨ ਸ਼ਹੀਦ ਊਧਮ ਸਿੰਘ ਅਤੇ ਹੋਰ ਆਜ਼ਾਦੀ ਦੇ ਪਰਵਾਨਿਆਂ ਵੱਲੋਂ ਸਮੇਂ-ਸਮੇਂ ਤੇ ਆਰੰਭੇ ਗਏ ਆਜ਼ਾਦੀ ਸੰਘਰਸ਼ਾਂ ਸਦਕਾ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ। ਮੈਂ ਇਹਨਾਂ ਸਾਰੇ ਮਹਾਨ ਸ਼ਹੀਦਾਂ ਦੀ ਕੁਰਬਾਨੀ ਅੱਗੇ ਆਪਣਾ ਸਿਰ ਝੁਕਾਉਂਦੇ ਹੋਏ ਸਮੂਹ ਦੇਸ਼ ਵਾਸੀਆਂ ਨੂੰ ਉਹਨਾਂ ਦੇ ਕੌਮੀ ਏਕਤਾ ਅਤੇ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਯੋਗਦਾਨ ਪਾਉਣ ਦੀ ਅਪੀਲ ਕਰਦਾ ਹਾਂ। ਅੱਜ ਜ਼ਰੂਰਤ ਹੈ ਕਿ ਜਦੋਂ ਅਸੀਂ ਸਾਰੇ ਰਲ ਕੇ 78ਵਾਂ ਆਜ਼ਾਦੀ ਦਿਵਸ ਬੜੀ ਸ਼ਾਨੋ ਸ਼ੌਕਤ ਨਾਲ ਮਨਾ ਰਹੇ ਹਾਂ, ਤਾਂ ਕਿ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਭਾਵਨਾਵਾਂ ਨੂੰ ਸਮਝਦਿਆਂ ਹੋਇਆਂ ਸੂਬਿਆਂ ਨੂੰ ਵਿੱਤੀ ਤੌਰ ਤੇ ਵੱਧ ਤੋਂ ਵੱਧ ਅਧਿਕਾਰ ਦਿੱਤੇ ਜਾਣ। ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਜ਼ੀਰੋ ਟੋਲਰੈਂਸ ਅਪਣਾਈ ਗਈ ਹੈ। ਜ਼ਿਲ੍ਹਾ ਪ੍ਰਸ਼ਾਸਨ ਲਗਾਤਾਰ ਹਫ਼ਤਾਵਾਰੀ ਜਨ ਸੁਣਵਾਈ ਕੈਂਪ ਲਗਾ ਕੇ ਦੂਰ ਦੁਰਾਡੇ ਪੇਂਡੂ ਖੇਤਰਾਂ ਵਿੱਚ ਰਹਿ ਰਹੇ ਲੋਕਾਂ ਦੇ ਘਰਾਂ ਨੇੜੇ ਸਰਕਾਰੀ ਸਹੂਲਤਾਂ ਤੇ ਭਲਾਈ ਸਕੀਮਾਂ ਦਾ ਲਾਭ ਪਹੁੰਚਾ ਰਿਹਾ ਹੈ।
ਲੋਕਾਂ ਦੇ ਘਰਾਂ ਨੇੜੇ ਹੀ ਮੁਸ਼ਕਲਾਂ ਤੇ ਸਮੱਸਿਆਵਾਂ ਹੱਲ ਹੋ ਰਹੀਆਂ ਹਨ। ਆਮ ਆਦਮੀ ਕਲੀਨਿਕ ਮਿਆਰੀ ਸਿਹਤ ਸਹੂਲਤਾਂ ਦੇਣ ਦੀ ਦਿਸ਼ਾ ਵਿੱਚ ਮੀਲ ਪੱਥਰ ਸਥਾਪਿਤ ਹੋਏ ਹਨ। School of Eminence, School of Brilliance and School of Happiness ਨੇ ਸਿੱਖਿਆ ਕ੍ਰਾਂਤੀ ਦੀ ਦਿਸ਼ਾ ਵਿੱਚ ਸੂਬੇ ਨੂੰ ਪਹਿਲੇ ਮੁਕਾਮ ਤੇ ਲੈ ਆਏ ਹਨ। ਸਰਕਾਰੀ ਸਕੂਲਾਂ ਵਿੱਚ shooting range, astroturfed hockey ground, astroturfed football ground, swimming pool ਵਰਗੀਆਂ ਸਹੂਲਤਾਂ ਜਲਦੀ ਮਿਲਣਗੀਆਂ। ਜੇਕਰ ਸ਼੍ਰੀ ਅਨੰਦਪੁਰ ਸਾਹਿਬ ਬਾਰੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਵੱਲੋਂ ਵੀ ਇਸ ਇਲਾਕੇ ਨੂੰ ਸੈਰ ਸਪਾਟਾ ਵਜੋਂ ਵਿਕਸਿਤ ਕਰਨ ਦੀਆਂ ਯੋਜਨਾਵਾਂ ਉਲੀਕੀਆਂ ਜਾ ਰਹੀਆਂ ਹਨ ਅਤੇ ਪੂਰੇ ਜ਼ਿਲ੍ਹੇ ਵਾਸਤੇ ਵੀ ਬਹੁਤ ਸਾਰੇ ਫੰਡ ਮੁਹੱਈਆ ਕਰਵਾਏ ਜਾ ਰਹੇ ਹਨ ਤਾਂ ਕਿ ਜ਼ਿਲ੍ਹੇ ਦੀ ਤਰੱਕੀ ਹੋ ਸਕੇ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਮਨਮੋਹਕ ਵਾਤਾਵਰਨ ਨੂੰ ਛੂਹਣ ਵਾਲੇ ਇਸ ਜ਼ਿਲ੍ਹੇ ਦੇ ਧਾਰਮਿਕ ਤੇ ਇਤਿਹਾਸਕ ਪੱਖੋਂ ਬੇਹੱਦ ਮਹੱਤਵਪੂਰਨ ਹੈ। ਪੰਜਾਬ ਸਰਕਾਰ ਵੱਲੋਂ ਇਲਾਕੇ ਵਿੱਚ ਤਰੱਕੀ ਦੀਆਂ ਹੋਰ ਸੰਭਾਵਨਾਵਾਂ ਤਲਾਸ਼ੀਆਂ ਜਾ ਰਹੀਆਂ ਹਨ, ਜਿਸ ਨਾਲ ਸਾਡਾ ਇਹ ਇਲਾਕਾ ਹੋਰ ਖੁਸ਼ਹਾਲ ਹੋਵੇਗਾ। ਅੱਜ ਇਸ ਮੌਕੇ ਤੇ ਨੌਜਵਾਨਾਂ ਨੂੰ ਸੰਕਲਪ ਲੈਣਾ ਚਾਹੀਦਾ ਹੈ ਕਿ ਉਹ ਕਦੇ ਵੀ ਨਸ਼ਿਆਂ ਦੀ ਵਰਤੋਂ ਨਹੀਂ ਕਰਨਗੇ। ਸਾਨੂੰ ਅੱਜ ਦੇ ਦਿਨ ਤੇ ਸੰਕਲਪ ਲੈਣਾ ਚਾਹੀਦਾ ਹੈ ਕਿ ਅਸੀਂ ਸਮਾਜਿਕ ਅਪਰਾਧ ਵਿਰੁੱਧ ਲੜਾਈ ਲਈ ਆਪਣਾ ਯੋਗਦਾਨ ਪਾਵਾਂਗੇ। ਮੈਂ ਅੰਤ ਵਿੱਚ ਭਾਰਤ ਦੇ ਮਹਾਨ ਸ਼ਹੀਦਾਂ ਨੂੰ ਕੋਟੀ-ਕੋਟੀ ਪ੍ਰਣਾਮ ਕਰਦਾ ਹਾਂ ਅਤੇ ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ ਸ਼ਾਮਲ ਹੋਏ ਯੋਧਿਆਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਸਨਮਾਨ ਵਿੱਚ ਸਿਰ ਝੁਕਾਉਂਦਾ ਹਾਂ। ਜੈ ਹਿੰਦ।
ਸੋ ਆਓ ਸੁਤੰਤਰਤਾ ਦਿਵਸ ਦੇ ਮੌਕੇ ਤੇ ਅੱਜ ਦੇ ਸਮਾਰੋਹ ਨੂੰ ਵਿਸ਼ੇਸ਼ ਬਣਾਈਏ ਇੱਕ ਰੰਗਾ ਰੰਗ ਸੱਭਿਆਚਾਰਕ ਪ੍ਰੋਗਰਾਮ ਦੇ ਨਾਲ, ਜਿਸ ਦੀ ਤਰਤੀਬ ਅਸੀਂ ਆਲਰੇਡੀ ਅਨਾਉਂਸ ਕਰ ਚੁੱਕੇ।
सिपाही है, चट्टानों से हम न डरेंगे, तूफानों से हम न डरेंगे, हमको राही है, हे हे हे, हमको राही है। ला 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 ला, हे हे हे, ला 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 ला, ला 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 ला, हे हे हे, ला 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 ला।
मेरा अभिमान है, ऐ वतन महबूब मेरे, तुझ पे दिल कुर्बान है।
वक्त आ गया है खून का बदला खून से लेने का। कमांडोज, इंडियन आर्मी ने ये जंग शुरू नहीं की थी, but we will bloody hell finish it. How is the Josh? How is the Josh? जय हिंद।
हम सिपाही नहीं हैं, पर हमारे रक्त की एक एक बूंद इस देश की मिट्टी के लिए समर्पित है।
सीने पर वर्दी हो ना हो, सीने में तिरंगा जरूर है।
का परचम लहरा दो।
ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ। ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਦਿਲ ਦਿਆ ਹੈ ਜਾਨ ਵੀ ਦੇਂਗੇ ਐ ਵਤਨ ਤੇਰੇ ਲੀਏ। ਸਾ ਨੀ ਸਾ ਨੀ ਧਾ ਪਾ ਮ ਗਾ, ਸਾ ਨੀ ਧਾ ਰੇ ਮਾ ਗ ਰੇ ਸਾ ਸਾ, ਸਾ ਨੀ ਸਾ ਨੀ ਧਾ ਪਾ ਮ ਗਾ, ਸਾ ਨੀ ਧਾ ਰੇ ਮਾ ਗ ਰੇ ਸਾ ਸਾ। ਤੂੰ ਮੇਰਾ ਕਰਮਾ, ਤੂੰ ਮੇਰਾ ਧਰਮਾ, ਤੂੰ ਮੇਰਾ ਅਭਿਮਾਨ ਹੈ। ਤੂੰ ਮੇਰਾ ਕਰਮਾ, ਤੂੰ ਮੇਰਾ ਧਰਮਾ, ਤੂੰ ਮੇਰਾ ਅਭਿਮਾਨ ਹੈ। ਐ ਵਤਨ ਮਹਿਬੂਬ ਮੇਰੇ, ਤੁਝ ਪੇ ਦਿਲ ਕੁਰਬਾਨ ਹੈ। ਐ ਵਤਨ ਮਹਿਬੂਬ ਮੇਰੇ, ਤੁਝ ਪੇ ਦਿਲ ਕੁਰਬਾਨ ਹੈ।
हमारा प्यारा हिंदुस्तान। जहाँ देश की खातिर हर एक मरने को तैयार।
जहाँ देश की खातिर हर एक मरने को तैयार, बच्चा बच्चा देश की खातिर लड़ने को तैयार, बच्चा बच्चा देश की खातिर लड़ने को तैयार। आओ बनाए मिलकर अपना प्यारा हिंदुस्तान, आओ बनाए मिलकर अपना प्यारा हिंदुस्तान। भगत सिंह गांधी के सपनों का ਕਰਾਂ ਕੀ ਸਿਫਤ ਤੇਰੀ, ਐ ਪੰਜਾਬ ਕਰਾਂ ਕੀ ਸਿਫਤ ਤੇਰੀ। ਕੋਈ ਨੱਚਦੀ ਐ, ਕੋਈ ਗਾਉਂਦੀ ਐ, ਕੋਈ ਵੇਲਾਂ ਬੂਟੇ ਪਾਉਂਦੀ ਐ। ਗਿੱਧੇ ਨੂੰ ਲੋਰੀ, ਗਿੱਧੇ ਨੂੰ ਲੋਰੀ ਆਉਂਦੀ ਐ, ਗਿੱਧੇ ਨੂੰ ਲੋਰੀ ਆਉਂਦੀ ਐ, ਗਿੱਧੇ ਨੂੰ ਲੋਰੀ ਆਉਂਦੀ ਐ। ਚੱਕ ਚਰਖਾ ਪਰਾਂ ਕਰ ਪੀੜੀ, ਕੁੜੀਆਂ ਨੂੰ ਨੱਚ ਲੈਣ ਦੇ। ਚੱਕ ਚਰਖਾ ਪਰਾਂ ਕਰ ਪੀੜੀ, ਕੁੜੀਆਂ ਨੂੰ ਨੱਚ ਲੈਣ ਦੇ। ਚੱਕ ਚਰਖਾ ਪਰਾਂ ਕਰ ਪੀੜੀ, ਕੁੜੀਆਂ ਨੂੰ ਨੱਚ ਲੈਣ ਦੇ। ਚੱਕ ਚਰਖਾ ਪਰਾਂ ਕਰ ਪੀੜੀ, ਕੁੜੀਆਂ ਨੂੰ ਨੱਚ ਲੈਣ ਦੇ। ਬੇੜਾ ਨੀ ਬੇੜਾ ਭਰਿਆ ਸ਼ਗਨਾਂ ਦਾ, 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 ਬੇੜਾ ਨੀ ਬੇੜਾ ਭਰਿਆ ਸ਼ਗਨਾਂ ਦਾ। ਇੱਕ ਲਾਲ ਪੌਣਾ, ਇੱਕ ਹਰਾ ਪੌਣਾ, ਇੱਕ ਲਾਲ ਪੌਣਾ, ਇੱਕ ਹਰਾ ਪੌਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ। ਛੜਿਆਂ ਦੀ ਖੂਹੀ ਦੇ ਉੱਤੇ ਇੱਕ ਕੜਾ ਢਾਕ, ਦੂਜਾ ਸਿਰ ਤੇ ਸਜਾਉਂਦੀ ਆਂ, ਤੀਜਾ ਦੰਦਾਂ ਨਾਲ, ਤੀਜਾ ਦੰਦਾਂ ਨਾਲ ਚੱਕ ਕੇ ਲਿਆਵਾਂ। ਛੜਿਆਂ ਦੀ ਖੂਹੀ ਦੇ ਉੱਤੇ ਨੀ ਮੈਂ ਪਾਣੀ ਭਰਨ ਜਾਵਾਂ, ਛੜਿਆਂ ਦੀ ਖੂਹੀ ਦੇ ਉੱਤੇ ਨੀ ਮੈਂ ਪਾਣੀ ਭਰਨ ਜਾਵਾਂ, ਛੜਿਆਂ ਦੀ ਖੂਹੀ ਦੇ ਉੱਤੇ ਨੀ ਮੈਂ ਪਾਣੀ ਭਰਨ ਜਾਵਾਂ, ਛੜਿਆਂ ਦੀ ਖੂਹੀ ਦੇ ਉੱਤੇ। ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮੇਰਾ ਬੁਲਾਇਆ ਭੱਜ ਕੇ ਨੀ, ਮੈਂ ਵੀ ਕੁੱਟਿਆ ਸੰਦੂਕਾਂ ਉਹਲੇ ਸੱਜ ਕੇ ਨੀ, ਮੈਂ ਵੀ ਕੁੱਟਿਆ ਸੰਦੂਕਾਂ ਉਹਲੇ ਸੱਜ ਕੇ, ਮੈਂ ਵੀ ਕੁੱਟਿਆ ਸੰਦੂਕਾਂ ਉਹਲੇ ਸੱਜ ਕੇ, ਮੈਂ ਵੀ ਕੁੱਟਿਆ ਸੰਦੂਕਾਂ ਉਹਲੇ ਸੱਜ ਕੇ ਨੀ। ਰੱਬ ਖੰਡ ਦੀ ਗਲਾਸ ਕੱਚੇ ਦੁੱਧ ਦਾ ਨੱਚ ਤੇਲ ਪੱਬ ਕੇ, ਰੱਬ ਖੰਡ ਦੀ ਗਲਾਸ ਕੱਚੇ ਦੁੱਧ ਦਾ ਨੱਚ ਤੇਲ ਪੱਬ ਕੇ, ਰੱਬ ਖੰਡ ਦੀ ਗਲਾਸ ਕੱਚੇ ਦੁੱਧ ਦਾ ਨੱਚ ਤੇਲ ਪੱਬ ਕੇ। ਕੱਤਦੀ ਦਾ ਬਾਜੂ ਬੰਦ ਛਣ ਕੇ, ਪੂਣੀਆਂ ਦੇ ਸੱਪ ਬਣ ਕੇ, ਮੇਰਾ ਕੱਤਦੀ ਦਾ ਬਾਜੂ ਬੰਦ ਛਣ ਕੇ, ਪੂਣੀਆਂ ਦੇ ਸੱਪ ਬਣ ਕੇ, ਮੇਰਾ ਕੱਤਦੀ ਦਾ ਬਾਜੂ ਬੰਦ ਛਣ ਕੇ, ਪੂਣੀਆਂ ਦੇ ਸੱਪ ਬਣ ਕੇ। ਗਦਰੀ ਬਾਬੇ ਜਾਨ ਮਾਰ ਕੇ ਐਸਾ ਬੂਟਾ ਲਾਇਆ ਲਹੂ ਕ੍ਰਾਂਤੀ ਦਾ, ਭਗਤ ਸਿੰਘ ਨੇ ਪਾਇਆ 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 ਲਹੂ ਕ੍ਰਾਂਤੀ ਦਾ।
ਪ੍ਰਿੰਸੀਪਲ ਡਾਕਟਰ ਪੁਸ਼ਪਿੰਦਰ ਕੌਰ ਜੀ। ਸੋ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰ ਨਾਲ ਸੰਬੰਧਿਤ ਮੈਂਬਰ ਸਨਮਾਨ ਪ੍ਰਾਪਤ ਕਰਨਗੇ। ਦੇ ਨਾਮ ਮੈਂ ਇੱਕ ਵਾਰੀ ਬਰੀਫਲੀ ਅਨਾਉਂਸ ਕਰ ਰਹੀ ਹਾਂ। ਸਿਪਾਹੀ ਪਵਨਦੀਪ ਸਿੰਘ ਜੀ, ਸਿਪਾਹੀ ਪ੍ਰਿਤਪਾਲ ਸਿੰਘ ਜੀ, ਮਹਿਲਾ ਸਿਪਾਹੀ ਕੁਲਵੀਰ, ਸ਼੍ਰੀਮਤੀ ਹਰਕੀਤ ਕੌਰ ਸੁਪਰਵਾਈਜ਼ਰ, ਸ਼੍ਰੀ ਜਸਪ੍ਰੀਤ ਸਿੰਘ ਸੁਪਰਵਾਈਜ਼ਰ, ਸ਼੍ਰੀ ਪ੍ਰਦੀਪ ਸਿੰਘ ਸੇਵਾਦਾਰ, ਕਮਲਪ੍ਰੀਤ ਸਿੰਘ ਜੀ ਜੇਈ। ਸੋ ਸੁਤੰਤਰਤਾ ਸੈਨਾਨੀਆਂ ਮਹਿਮਾਨ ਜੀ ਪਾਸੋਂ ਨਾਮ ਅਨਾਉਂਸ ਕਰ ਚੁੱਕੀ ਹਾਂ, ਪਲੀਜ਼ ਸਟੇਜ ਦੇ ਨੇੜੇ ਹੀ ਰਹਿਣ ਸਾਰੇ। ਸ਼੍ਰੀ ਕਮਲਪ੍ਰੀਤ ਸਿੰਘ ਜੀ ਜੇ, ਪੁੱਤਰੀ ਧਰਮਿੰਦਰ ਸਿੰਘ, ਨਾਜ਼ੀਆ ਪੁੱਤਰੀ ਸ਼ੇਰ ਸਿੰਘ, ਅਰਸ਼ਦੀਪ ਸਿੰਘ ਪੁੱਤਰ ਸ਼੍ਰੀ ਜ਼ੋਰਾਵਰ ਸਿੰਘ, ਜੀਤ ਸਿੰਘ, ਗੁਰਕੀਰਤ ਸਿੰਘ, ਰਾਜਵੀਰ ਸਿੰਘ, ਸ਼੍ਰੀ ਅਮਨਦੀਪ ਸਿੰਘ DPI, Gurmeet Kaur PTE, Amandeep Singh computer faculty, Singh ji patwari, Shrimati Harjot Kaur ji clerk, Shri Kulwinder Singh reader. ਪਾਸੋਂ ਸਨਮਾਨ ਪ੍ਰਾਪਤ ਕਰਦੇ ਹੋਏ ਨਾਲ ਇਹ ਆਪਣੀ ਡਿਊਟੀ ਨੂੰ ਅੰਜਾਮ ਦਿੰਦੇ ਹਨ। ਸਾਡੇ ਮੁੱਖ ਮਹਿਮਾਨ ਸ਼੍ਰੀ ਸੁਖਪਾਲ ਸਿੰਘ ਜੀ ਪਾਸੋਂ ਸਨਮਾਨ ਪ੍ਰਾਪਤ। ਤੋਂ ਇਲਾਵਾ ਇਹ ਆਂਗਣਵਾੜੀ ਸੈਂਟਰਾਂ ਦਾ ਕੰਮ ਵੀ ਬੜੀ ਬਖੂਬੀ ਨਿਭਾਉਂਦੇ ਹਨ। ਸ਼੍ਰੀਮਤੀ ਰਜਿੰਦਰਪਾਲ ਕੌਰ ਜੀ, CDPO Morinda, ਇਹ ਵੀ ਬੜੀ ਮਿਹਨਤ ਅਤੇ ਤਨਦੇਹੀ ਨਾਲ ਆਪਣਾ ਕੰਮ ਕਰਦੇ ਹਨ ਤੇ ਇਹਨਾਂ ਨੇ SGPC ਦੀਆਂ ਵੋਟਾਂ ਬਣਾਉਣ ਲਈ ਤੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਬੜਾ ਹੀ ਸ਼ਲਾਘਾਯੋਗ ਆਪਣਾ ਯੋਗਦਾਨ ਪਾਇਆ ਹੈ। ਅਫਸਰ, ਇਹ ਸੁਪਰਵਾਈਜ਼ਰ ਨੇ ਜੀ, ਮਾਫੀ ਚਾਹੁੰਦੇ ਹਾਂ। ਇਹ ਵੀ ਬੜੀ ਮਿਹਨਤ ਤੇ ਤਨਦੇਹੀ ਨਾਲ ਆਪਣਾ ਕੰਮ ਕਰਦੇ ਨੇ ਤੇ ਆਂਗਣਵਾੜੀ ਨਗਰ ਕੌਂਸਲ Morinda ਅਤੇ ਪ੍ਰੋਜੈਕਟ, ਇਹਨਾਂ ਨੇ ਵੀ ਆਂਗਣਵਾੜੀ ਸੈਂਟਰਾਂ ਤੇ SGPC ਦੀਆਂ ਵੋਟਾਂ ਬਣਾਉਣ ਵਿੱਚ ਸ਼ਲਾਘਾਯੋਗ ਕੰਮ ਕੀਤਾ ਹੈ। ਕੰਮ ਬਹੁਤ ਹੀ ਵਧੀਆ ਕਾਰਗੁਜ਼ਾਰੀ ਨਾਲ ਕਰਦੇ ਹਨ। ਸਿੰਘ ਜੇਈ ਦਫ਼ਤਰ ਲੋਕ ਨਿਰਮਾਣ ਵਿਭਾਗ Morinda ਸਨਮਾਨ ਪ੍ਰਾਪਤ ਕਰ ਰਹੇ ਨੇ। ਕੰਮ ਕਰਨ ਲਈ ਸਨਮਾਨ ਪ੍ਰਾਪਤ ਕਰ ਰਹੇ ਨੇ ਸਾਡੇ ਅੱਜ ਦੇ ਮੁੱਖ ਮਹਿਮਾਨ ਤੋਂ ਸ਼੍ਰੀਮਤੀ ਸੰਦੀਪ ਕੌਰ ਜੀ, ਪੰਚਾਇਤ ਸਕੱਤਰ ਦਫ਼ਤਰ ਮੈਰਿਟ ਹਾਸਲ ਕੀਤੀ। ਸਿਰਜਣਾ ਮੁਕਾਬਲੇ ਦਫ਼ਤਰ ਪੰਜਾਬ ਦੀਆਂ ਵਿੱਚ ਤੀਜਾ ਸਥਾਨ ਹਾਸਲ ਕੀਤਾ ਹੈ। ਏਕਨੂਰ ਸਿੰਘ, ਹਾਂਜੀ, ਅਜੀਤ ਸਿੰਘ ਕਰਮਜੀਤ ਹੋ ਗਏ ਜੀ। ਸ਼੍ਰੀ ਅਮਨਦੀਪ ਸਿੰਘ ਜੀ, DPI ਸਰਕਾਰੀ ਸਕੂਲ ਟੰਗਰਾਲੀ। ਇਸ ਅਧਿਆਪਕ ਨੇ ਵਿਦਿਆਰਥੀ ਗੱਤਕਾ ਵਿੱਚ ਅੰਡਰ 14 ਦੇ ਸਟੇਟ ਅੰਦਰ ਪੱਧਰ ਦੇ ਪਹਿਲੇ ਸਥਾਨ ਉੱਪਰ ਦੋ ਬੱਚੇ ਅੰਡਰ 14 ਸਾਲ ਸਕੂਲੀ ਖੇਡਾਂ ਵਿੱਚ ਪਹਿਲੇ ਸਥਾਨ ਉੱਪਰ ਆਏ ਹਨ। ਇਹਨਾਂ ਦੇ ਵਿਦਿਆਰਥੀ ਪੰਜਾਬ ਵਿੱਚੋਂ ਪਹਿਲਾ ਸਥਾਨ ਇਹਨਾਂ ਨੇ ਪ੍ਰਾਪਤ ਕੀਤਾ ਅਤੇ ਬੜੇ ਹੀ ਮਿਹਨਤ ਅਤੇ ਤਨਦੇਹੀ ਨਾਲ ਆਪਣੀ ਜਿਹੜੀ ਹੈ ਡਿਊਟੀ ਉਹ ਨਿਭਾਉਂਦੇ। ਇਹ ਬਤੌਰ ਸਹਾਇਕ ਨੋਡਲ ਅਫਸਰ ਬਲਾਕ Morinda ਦੇ ਤੌਰ ਤੇ ਕੰਮ ਕਰਦੇ ਹਨ। ਬੜੀ ਹੀ ਮਿਹਨਤ ਤੇ ਲਗਨ ਨਾਲ ਆਪਣੀ ਡਿਊਟੀ ਜਿਹੜੀ। ਜੋਤ ਕੌਰ ਜੀ, ਕਲਰਕ ਦਫ਼ਤਰ ਤਹਿਸੀਲਦਾਰ Morinda, ਵਧੀਆ ਕਾਰਗੁਜ਼ਾਰੀ ਲਈ ਸਨਮਾਨ ਪ੍ਰਾਪਤ ਕਰ ਰਹੇ ਹਨ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਸੁਖਪਾਲ ਸਿੰਘ ਜੀ, SDM Morinda ਪਾਸੋਂ। ਕਾਰਗੁਜ਼ਾਰੀ ਲਈ ਸਨਮਾਨ ਪ੍ਰਾਪਤ ਕਰ ਰਹੇ ਹਨ ਸਾਡੇ ਅੱਜ ਦੇ ਮੁੱਖ ਮਹਿਮਾਨ ਤੋਂ। ਅੰਸ਼ਿਕਾ ਜੋ ਕਿ ਪਟਵਾਰੀ ਹਨ ਦਫ਼ਤਰ, ਇਹਨਾਂ ਨੂੰ ਵੀ ਆਪਣੀ ਵਧੀਆ ਕਾਰ। ਇਹਨਾਂ ਕਰਮਚਾਰੀਆਂ ਵੱਲੋਂ ਐਤਵਾਰ ਦੇ ਦਿਨ ਵੀ ਲੋਕਾਂ ਨੂੰ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ ਤੇ ਇਸ ਦੇ ਨਾਲ ਹੀ ਕੁਝ ਆਪਰੇਟਰਾਂ ਵੱਲੋਂ ਡਰੋਨ ਮੈਜਿਸਟ੍ਰੇਟ Morinda ਬੜੀ ਹੀ ਇਮਾਨਦਾਰੀ ਤੇ ਤਨਦੇਹੀ ਨਾਲ ਕੰਮ ਕਰਨ ਸੰਬੰਧੀ ਇਹ ਸਨਮਾਨ ਪ੍ਰਾਪਤ ਕਰ ਰਹੇ ਨੇ ਸਾਡੇ ਅੱਜ ਦੇ ਮੁੱਖ ਮਹਿਮਾਨ ਪਾਸੋਂ। ਕੰਮ ਕਰਨ ਸੰਬੰਧੀ ਸਨਮਾਨ ਪ੍ਰਾਪਤ ਕਰ ਰਹੇ ਹਨ। ਸ਼ਸ਼ੀਪਾਲ ਸ਼ਬਨਮ ਸਟੈਨੋ ਦਫ਼ਤਰ ਆਪਣਾ ਕੰਮ ਬੜੀ ਇਮਾਨਦਾਰੀ ਤੇ ਤਨਦੇਹੀ ਕਰਨ ਨਾਲ।
ਹਸਪਤਾਲ Morinda 'ਚ। ਸੋ ਆਪਣੀ ਜਿਹੜੀ ਡਿਊਟੀ ਹੈ ਵਧੀਆ ਕਾਰਗੁਜ਼ਾਰੀ ਨਿਭਾਉਣ ਦਾ ਸਨਮਾਨ ਪ੍ਰਾਪਤ ਕਰ ਰਹੇ ਨੇ ਸਾਡੇ ਅੱਜ ਦੇ ਮੁੱਖ ਮਹਿਮਾਨ ਪਾਸੋਂ। ਵਧੀਆ ਤਰੀਕੇ ਦੇ ਨਾਲ ਡਿਊਟੀ ਨਿਭਾਉਣ ਲਈ ਸਨਮਾਨ ਪ੍ਰਾਪਤ ਕਰ ਰਹੇ ਨੇ ਸਾਡੇ ਅੱਜ ਦੇ, ਜੋ ਕਿ ਆਪਣੀ ਡਿਊਟੀ ਬੜੀ ਹੀ ਵਧੀਆ ਕਾਰਗੁਜ਼ਾਰੀ ਕਰਦੇ ਨੇ, ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਸਨਮਾਨ ਪ੍ਰਾਪਤ ਕਰ ਰਹੇ ਹਨ। ਸ਼੍ਰੀਮਤੀ ਸੁਖਪ੍ਰੀਤ ਕੌਰ ਜੀ, ਆਸ਼ਾ ਵਰਕਰ, ਹਸਪਤਾਲ Morinda ਨਾਲ ਸੰਬੰਧਿਤ ਨੇ, ਆਪਣੀ ਖੇਤਰ ਵਿੱਚ ਵਧੀਆ ਕਾਰਗੁਜ਼ਾਰੀ ਕਰਨ ਲਈ। ਕਮਲਪ੍ਰੀਤ ਕੌਰ ਇਹ ਕਰ ਰਹੇ ਨੇ। ਕਮਲਪ੍ਰੀਤ ਕੌਰ ਜੀ, ANM dispensary Dumna ਪ੍ਰਾਪਤ ਕਰ ਰਹੇ ਹਨ, ਜੋ ਕਿ CHO dispensary Dumna ਆਪਣੀ ਡਿਊਟੀ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾਉਣ ਕਾਰਨ ਸਨਮਾਨ ਪ੍ਰਾਪਤ ਕਰ ਰਹੇ ਨੇ। ਸਨਮਾਨ ਪ੍ਰਾਪਤ ਕਰ ਰਹੇ ਨੇ ਸਾਡੇ ਅੱਜ ਦੇ ਮੁੱਖ ਮਹਿਮਾਨ ਪਾਸੋਂ। ਸਮਾਜ ਸੇਵੀ ਹਨ ਸਰਦਾਰ ਜਗਦੀਸ਼ ਸਿੰਘ ਜੀ, ਸਨਮਾਨ ਪ੍ਰਾਪਤ ਕਰ ਰਹੇ ਨੇ ਸਾਡੇ ਅੱਜ ਦੇ ਮੁੱਖ ਮਹਿਮਾਨ ਪਾਸੋਂ। ਕੁਲਵਿੰਦਰ ਸਿੰਘ ਜੀ, ਪੁੱਤਰ ਸ੍ਰੀ ਪਿਆਰਾ ਸਿੰਘ ਜੀ, ਜੋ ਕਿ ਸਮਾਜ, ਹਾਂਜੀ, ਵੀਰ ਦਵਿੰਦਰ ਸਿੰਘ ਜੀ ਸਮਾਜ ਸੇਵੀ, ਸਰਦਾਰ ਵੀਰ ਦਵਿੰਦਰ ਸਿੰਘ ਜੀ ਸਮਾਜ ਸੇਵੀ ਸਨਮਾਨ। ਸ਼੍ਰੀ ਯਸ਼ਪਾਲ ਮਹਿਤਾ ਜੀ, ਸੁਪਰਵਾਈਜ਼ਰ ਨਗਰ ਕੌਂਸਲ Morinda, ਮੇਜਰ ਸਿੰਘ ਜੀ ਮਾਵੀ, ਨਗਰ ਕੌਂਸਲ Morinda. ਸੋ ਸਭ ਤੋਂ ਪਹਿਲਾਂ ਯਸ਼ਪਾਲ ਸਿੰਘ ਜੀ, ਸੁਪਰਵਾਈਜ਼ਰ ਨਗਰ ਕੌਂਸਲ, ਯਸ਼ਪਾਲ ਮਹਿਤਾ, ਸੁਪਰਵਾਈਜ਼ਰ ਨਗਰ ਕੌਂਸਲ Morinda ਸਨਮਾਨ ਪ੍ਰਾਪਤ ਕਰ ਰਹੇ ਨੇ ਜੀ ਸਾਡੇ ਅੱਜ ਦੇ ਮੁੱਖ ਮਹਿਮਾਨ ਪਾਸੋਂ। ਮੌਸਮ ਨੂੰ ਥੋੜ੍ਹੀ ਜਿਹੀ ਨਜ਼ਾਕਤ ਸਮਝਦੇ ਹੋ, ਅਸੀਂ ਥੋੜਾ ਫਾਸਟ ਚੱਲ ਰਹੇ ਹਾਂ, ਬਾਰਿਸ਼ ਦਾ ਮੌਸਮ ਹੈ। ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਹਾਂਜੀ, Khalsa senior secondary school Morinda ਦੇ ਵਿਦਿਆਰਥੀ ਦਾ Sewa Singh school of eminence, sorry ਜੀ, ਸ਼ਹੀਦ ਸੂਬੇਦਾਰ ਮੇਵਾ ਸਿੰਘ ਸਕੂਲ ਆਫ ਕਰਵਾਇਆ ਗਿਆ। ਸੋ ਸਨਮਾਨ ਪ੍ਰਾਪਤ ਕਰ ਰਹੀ ਹੈ ਸਾਡੇ ਕਾਲਜ ਦੀ ਵਿਦਿਆਰਥਣ ਅਨਮੋਲ ਦੇ ਵਿਦਿਆਰਥੀ, ਜਿਨ੍ਹਾਂ ਨੇ ਕਿ ਦੇਸ਼ ਭਗਤੀ ਦਾ ਗੀਤ ਪੇਸ਼ ਕੀਤਾ ਤੇ ਉਹਨਾਂ ਦੇ ਇੰਚਾਰਜ ਗਵਰਨਮੈਂਟ ਹਾਈ ਸਕੂਲ ਕਲਾਰਾ ਦੇ ਵਿਦਿਆਰਥੀ ਨੇ ਜੀ ਇਹ। ਪ੍ਰੋਫੈਸਰ ਦਿਵਿਆ ਸ਼ਰਮਾ, ਸਾਡੇ ਪ੍ਰਿੰਸੀਪਲ ਮੈਮ ਡਾਕਟਰ ਪੁਸ਼ਪਿੰਦਰ ਕੌਰ ਜੀ ਸਾਡੇ ਅੱਜ ਦੇ ਮੁੱਖ ਮਹਿਮਾਨ ਪਾਸੋਂ ਸਨਮਾਨ ਪ੍ਰਾਪਤ ਕਰਦੇ ਹੋਏ।
ਇੱਥੇ ਉਪਸਥਿਤ ਨੇ। ਰਾਜਪ੍ਰੀਤ ਸਿੰਘ ਜੀ ਰਾਜੀ, MC Morinda, ਸਨਮਾਨ ਪ੍ਰਾਪਤ ਕਰ ਰਹੇ ਨੇ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਸੁਖਪਾਲ ਸਿੰਘ ਜੀ, PCS SDM Morinda ਪਾਸੋਂ। ਸਨਮਾਨ ਪ੍ਰਾਪਤ ਕਰ ਰਹੇ ਨੇ ਸਾਡੇ ਅੱਜ ਦੇ ਮੁੱਖ ਮਹਿਮਾਨ ਪਾਸੋਂ। ਸਰਦਾਰ ਸੰਗਤ ਸਿੰਘ ਜੀ ਭਾਮੀਆਂ, MC Morinda. Shri Sandeep Sharma ji, Shri Sandeep Sharma ji, MC Morinda. ਉਹਨਾਂ ਦੇ ਬਿਹਾਫ ਤੇ ਪ੍ਰਿੰਸੀਪਲ ਡਾਕਟਰ ਪੁਸ਼ਪਿੰਦਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਖਾਲਸਾ ਗਰਲਜ਼ ਕਾਲਜ Morinda ਜੀ ਸਨਮਾਨ ਪ੍ਰਾਪਤ ਕਰ ਰਹੇ ਹਨ ਸਾਡੇ ਅੱਜ ਦੇ ਮੁੱਖ ਮਹਿਮਾਨ ਪਾਸੋਂ। ਪ੍ਰਿੰਸੀਪਲ ਡਾਕਟਰ ਪੁਸ਼ਪਿੰਦਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਖਾਲਸਾ ਗਰਲਜ਼ ਕਾਲਜ Morinda ਸਨਮਾਨ ਪ੍ਰਾਪਤ ਕਰ ਰਹੇ ਨੇ ਜੀ। ਸ਼੍ਰੀ ਸੁਖਪਾਲ ਸਿੰਘ ਜੀ, PCS SDM BDPO Morinda ਸਨਮਾਨ ਪ੍ਰਾਪਤ ਕਰ ਰਹੇ ਨੇ ਜੀ। ਸ਼੍ਰੀ ਹਰਕੀਤ ਸਿੰਘ ਜੀ, ਸਰਦਾਰ ਜਗਦੇਵ ਸਿੰਘ ਜੀ ਬਿੱਟੂ, ਪ੍ਰਧਾਨ ਨਗਰ ਕੌਂਸਲ Morinda ਸਨਮਾਨ ਪ੍ਰਾਪਤ ਕਰ ਰਹੇ ਹਨ। ਸਨਮਾਨ ਪ੍ਰਾਪਤ ਕਰ ਰਹੇ ਹਨ ਸਾਡੇ ਮੁੱਖ ਮਹਿਮਾਨ ਸ਼੍ਰੀ ਸੁਖਪਾਲ।
ਰਹਿ ਗਿਆ ਕੋਈ ਫੋਟੋ ਤਾਂ ਨਹੀਂ ਕਰਾਉਣੀ?
ਨਾ ਕਿੱਥੇ ਆ?
ਆ ਫੜਾ ਦੇ ਮੁੰਡੇ ਨੂੰ, ਫੜਾ ਦੇ ਕਿਸੇ ਨੂੰ। ਆ ਲਿਆ। ਇੱਧਰ ਸਰ, ਇੱਧਰ ਕੋਈ ਨਹੀਂ। ਸਰ, ਇੱਕ ਆ ਰਹਿ ਗਿਆ ਜੀ ਮੇਨ ਤੋਂ। ਚਲੋ ਫਟਾਫਟ ਲੇਟ।
ਹੁਣ ਜੀ ਰਸਮ ਹੋਏਗੀ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਬਾਂਸਲ ਜੀ, ਤਹਿਸੀਲਦਾਰ Morinda ਜੀ, ਉਹਨਾਂ ਨੂੰ ਸਨਮਾਨ, ਉਹ ਸਨਮਾਨ ਪ੍ਰਾਪਤ ਕਰਨਗੇ ਸ਼੍ਰੀ ਪੁਨੀਤ ਬਾਂਸਲ ਜੀ।
ਸਾਹਿਬ ਮਾੜਾ ਜਿਹਾ ਸਾਈਡ। ਨਹੀਂ ਨਹੀਂ, ਕੋਈ ਗੱਲ ਨਹੀਂ। ਇੱਧਰ ਦੇਖਣਾ ਸਰ। Thank you.
Shri Puneet Bansal ji Morinda, EO Shri Rajveer Singh ji, principal doctor Pushpinder Kaur ji, Amrit Majra ma'am. ਸੋ ਇਹਦੇ ਨਾਲ ਹੀ ਅੱਜ ਦਾ ਜਿਹੜਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੁਤੰਤਰਤਾ ਦਿਵਸ ਤੇ Morinda ਦੇ ਵਿੱਚ ਪਹੁੰਚੇ ਹੋਏ ਸਾਰਿਆਂ ਨੂੰ ਮੇਰੇ ਵੱਲੋਂ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ। ਸੋ ਜਿਹੜੀ ਸਾਡੀ ਅੱਜ ਦੀ ਇੱਥੇ ਇਹ ਸਟਾਲ ਲੱਗੀ ਹੋਈ ਹੈ, ਇਹ ਆਪਣਾ ਨਗਰ ਕੌਂਸਲ Morinda ਦੇ ਵੱਲੋਂ ਹੈ, ਜਿਸ ਦੇ ਵਿੱਚ ਜੋ ਆਪਣੇ ਦੁਕਾਨਾਂ ਦੇ ਵਿੱਚੋਂ ਸਾਨੂੰ ਜੂਸ ਵਾਲੀਆਂ ਦੁਕਾਨਾਂ ਦੇ ਵਿੱਚੋਂ ਜੂਸ ਦਾ ਮਟੀਰੀਅਲ ਜਾਂ ਘਰਾਂ ਦੇ ਵਿੱਚੋਂ ਸਬਜ਼ੀ ਫਲਾਂ ਦੇ ਛਿਲਕ ਅਲੱਗ ਤੌਰ ਤੇ ਜਿਹੜੇ ਆ ਮਿਲਦੇ ਆ, ਤਾਂ ਸਾਡੀ ਇੱਥੇ ਇੱਕ ਕੰਪੋਸਟ ਯੂਨਿਟ ਨਗਰ ਕੌਂਸਲ ਵੱਲੋਂ ਜਿਹੜੀ ਹੈ ਬਣੀ ਹੋਈ ਹੈ। ਉਸ ਦੇ ਵਿੱਚ ਇਹਦੇ ਸਾਰੇ ਦਾ ਇੱਕ ਪ੍ਰੋਸੈਸ ਆ, ਉਹ ਪ੍ਰੋਸੈਸ ਦੇ ਥਰੂ ਜਿਹੜੀ ਹੈ ਜੈਵਿਕ ਖਾਦ ਜੋ ਕਿ ਤਿਆਰ ਕੀਤੀ ਜਾਂਦੀ ਹੈ।
ਜੋ ਕਿ ਬਿਲਕੁਲ ਜੈਵਿਕ ਹੈ, ਜਿਸ ਨੂੰ ਕਿ ਆਪਾਂ ਆਪਣੇ ਘਰੇਲੂ ਬਗੀਚੀ ਦੇ ਵਿੱਚ ਜੋ ਵਰਤ ਸਕਦੇ ਹਾਂ। ਇਸ ਦੇ ਨਾਲ ਜੋ ਆਪਣਾ ਜਿਵੇਂ ਕਿ ਡਾਇਆ ਯੂਰੀਆ ਆਦਿ ਜਿਹੜੀਆਂ ਸਾਨੂੰ ਖਾਦਾਂ ਦੀ ਕਿਸ ਤਰੀਕੇ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ।